ਸੋਹੇ। ਮਹਲਾ ਚੌਥਾ। ਜਿਥੈ ਹਰ ਆਰਾਧੀਐ, ਤਿਥੈ ਹਰ ਮਿੱਤ ਸੁਹਾਈ। ਗੁਰ ਕਿਰਪਾ ਤੇ ਹਰ ਮਨ ਵਸੈ, ਹੋਰ ਬਿਦਲਾ ਨ ਜਾਈ। ਜਿਥੈ ਹਰ ਆਰਾਧੀਐ, ਤਿਥੈ ਹਰ ਮਿੱਤ ਸੁਹਾਈ। ਗੁਰ ਕਿਰਪਾ ਤੇ ਹਰ ਮਨ ਵਸੈ, ਹੋਰ ਬਿਦਲਾ ਨ ਜਾਈ। ਹਰ ਧਨ ਸਾਚੀਐ ਪਾਏ, ਜੇ ਹਲਤ ਪਲਤ ਹਰ ਹੋਏ ਸਖਾਈ। ਰਹਾਉ। ਸਤ ਸੰਗਤੀ ਸੰਗ ਹਰ ਧਨ ਖਟਿਆ, ਹੋਰ ਥਾਂ ਹੋਰ ਤਉ ਪਾਏ। ਹਰ ਧਨ ਕਿਤੈ ਨ ਪਾਏ। ਹਰ ਰਤਨੇ ਕਾ ਵਾਪਾਰੀਆ, ਹਰ ਰਤਨ ਧਨ ਵਿਹਾਜੇ। ਕੱਚਾ ਕੇ ਵਾਪਾਰੀਆ, ਵਾਕ ਹਰ ਧਨ ਲਿਆ ਨ ਜਾਏ। ਹਰ ਧਨ ਰਤਨਾ ਜਵੇ ਹਰ ਮਾਣਕ, ਹਰ ਧੰਨੈ ਨਾਲ ਅੰਮ੍ਰਿਤ ਵੇਲਾ ਵਤੈ। ਹਰ ਭਗਤੀ ਹਰ ਲਿਵ ਲਾਏ। ਹਰ ਧਨ ਅੰਮ੍ਰਿਤ ਵੇਲਾ ਵਤੇ ਕਾ ਬੀਜਿਆ। ਭਗਤ ਖਾਏ ਖਰਚ ਰਹੇ ਨਿਖੁਟੈ ਨਾਹੀ। ਹਲਤ ਪਲਤ ਹਰ ਧਨੈ ਕੀ, ਭਗਤਾ ਕੋ ਮਿਲੀ ਵਡਿਆਈ। ਹਰ ਧਨ ਨਿਰਭਉ ਸਦਾ ਸਦਾ ਅਸਥਿਰ ਹੈ ਸਾਚਾ। ਏ ਹਰ ਧਨ ਅਗਨੀ ਤਸਕਰ ਪਾਣੀਐ, ਜਮ ਦੂਤੈ ਕਿਸੈ ਕਾ ਗਵਾਇਆ ਨ ਜਾਏ। ਹਰ ਧਨ ਕੋ ਊਚ ਕਾ ਮੇਰ ਨ ਆਵੇ, ਜਮ ਜਾਗਾਤੇ ਗੰਗਾ ਲਗਾਏ। ਸਾਕਤੀ ਪਾਪ ਕਰਕੇ ਵਿਖਿਆ ਤਨ ਸੰਜਿਆ, ਤਿਨਾ ਇਕ ਵੇਖਣਹਾਰ ਨ ਜਾਏ। ਹਰ ਤੈ ਵਿੱਚ ਸਾਕਤ ਦੁਹੇਲੇ ਪਏ, ਹੱਥੋਂ ਛੁੜਕ ਗਿਆ। ਅੱਗਾ ਪਲਤ ਸਾਕਤ ਹਰ ਦਰਗਾਹ ਢੋਈ ਨ ਪਾਏ। ਏਹਾ ਤਨ ਕਾ ਸ਼ਾਹ ਹਰ ਆਪ ਹੈ ਸੰਤੋ, ਜਿਸਨੂੰ ਦੇ ਸੋ ਹਰ ਤਨ ਲੱਦ ਚਲਾਏ। ਇਸ ਹਰ ਤਨ ਕਾ ਤੋਟਾ ਕਦੇ ਨ ਆਵੇ, ਜਨ ਨਾਨਕ ਕਉ ਗੁਰ ਸੋਝੀ ਪਾਏ। ਇਸ ਹਰ ਤਨ ਕਾ ਸ਼ਾਹ ਹਰ ਆਪ ਹੈ ਸੰਤੋ, ਜਿਸਨੂੰ ਦੇ ਸੋ ਹਰ ਤਨ ਲੱਦ ਚਲਾਏ। ਇਸ ਹਰ ਤਨ ਕਾ ਤੋਟਾ ਕਦੇ ਨ ਆਵੇ, ਜਨ ਨਾਨਕ ਕਉ ਗੁਰ ਸੋਝੀ ਪਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।